ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਮਿੱਤਰੋ, ਅੱਜ ਆਪਾਂ ਫੇਰ ਤੁਹਾਡੇ ਲਈ ਨਵਾਂ ਬਲੌਗ ਲੈ ਕੇ ਆਏ ਪੀ ਚੁਰੰਜਾ ਜ਼ੀਰੋ ਪੰਜ ਦਾ ਮਿੱਤਰੋ। ਤੇ ਇਹ ਆਪਣਾ ਟਰੈਕਟਰ ਮਿੱਤਰੋ ਚੱਲਦੇ ਚੱਲਦੇ ਫਿੰਗਰ ਟੁੱਟ ਗਈ ਆ, ਠੀਕ ਹੈ ਜੀ। ਤੁਹਾਨੂੰ ਦਿਖਾ ਦਿੰਦੇ ਕਿਹੜੀ ਫਿੰਗਰ ਟੁੱਟੀ ਆ। ਤੇ ਪੈਂਦੇ ਆ ਪਟਾਕੇ ਮਿੱਤਰੋ ਸੀਜ਼ਨ ਦੇ ਵਿੱਚ, ਠੀਕ ਹੈ, ਟਰੈਕਟਰਾਂ ਦੇ। ਤੇ ਆਹ ਤੁਹਾਨੂੰ ਚੈੱਕ ਕਰਾਈਏ। ਲਓ ਜੀ ਮਿੱਤਰੋ, ਖੋਲ ਲਿਆ ਆਪਾਂ ਟਰੈਕਟਰ ਚੁਰੰਜਾ ਜ਼ੀਰੋ ਪੰਜ ਮਿੱਤਰੋ। ਤੇ ਇਹ ਮਿੱਤਰੋ ਸੀਜ਼ਨ ਦੇ ਵਿੱਚ ਚੱਲਦੇ ਚੱਲਦੇ ਨਾ ਸੁਪਰ ਸੀਡਰ ਤੇ ਤੇ ਮਿੱਤਰੋ ਇਹ ਚ ਪੈ ਗਿਆ ਪਟਾਕਾ, ਫਿੰਗਰ ਤੋੜਤੀ ਮਿੱਤਰੋ। ਆ ਦੇਖੋ, ਟੁੱਟ ਗਈ ਨਾ। ਤੇ ਮਿੱਤਰੋ, ਇਹ ਕੰਪਨੀਆਂ ਨੂੰ ਕਹਿਣਾ ਚਾਹੁੰਦਾ ਆ ਵੀ ਮਿੱਤਰੋ, ਜਿਹੜੇ ਟਰੈਕਟਰ ਬਣਾ ਦਿੱਤੇ ਆ ਤਰੇਹਠ ਹਾਰਸ ਪਾਵਰ, ਠੀਕ ਹੈ ਜੀ, ਤੇ ਜੇ ਜੇ ਮੇਰੀ ਵੀਡੀਓ ਉਹਨਾਂ ਤੱਕ ਜਾਂਦੀ ਹੈ ਤਾਂ ਠੀਕ ਹੈ। ਤੇ ਇਹ ਮਿੱਤਰੋ ਚੌਂ ਪੁਰਾਣੀ ਪਲੇਟ ਪਾਈ ਆ, ਠੀਕ ਹੈ। ਤਰੇਹਠ ਹਾਰਸ ਪਾਵਰ ਮਿੱਤਰੋ ਟਰੈਕਟਰ ਆ। ਮੈਂ ਆਪਣੇ ਜੌਂਡੀਅਰ ਬਾਰੇ ਗੱਲ ਕਰਦਾ, ਠੀਕ ਹੈ ਜੀ, ਮੈਂ ਹੋਰ ਟਰੈਕਟਰਾਂ ਬਾਰੇ ਨਹੀਂ ਗੱਲ ਕਰਦਾ। ਤੇ ਮਿੱਤਰੋ, ਇਹ 'ਚ ਨਾ ਚੌਂ ਪੁਰਾਣੀ ਪਲੇਟ ਪਾਈ ਆ, ਓਕੇ ਜੀ। ਤੇ ਕੰਪਨੀ ਨੂੰ ਵੱਡੇ ਜਿੱਦਾਂ ਤਰੇਹਠ ਹਾਰਸ ਪਾਵਰ ਟਰੈਕਟਰ ਹੈ, ਇਹਨੂੰ ਪਝੱਤਰ ਹਾਰਸ ਪਾਵਰ ਵਾਲੀ ਪਲੇਟ ਚਾਹੀਦੀ ਆ। ਤੇ ਮਿੱਤਰੋ, ਆਪਾਂ ਇਹ 'ਚ ਕਲੱਚ ਨਾ ਪਝੱਤਰ ਹਾਰਸ ਪਾਵਰ ਟਰੈਕਟਰ ਦਾ ਰੱਖਣਾ, ਠੀਕ ਹੈ ਜੀ। ਮਿੱਤਰੋ, ਆਪਾਂ ਸੱਤ ਫੈਨ ਨਾ ਪਲੇਟ ਪਾਉਣੀ ਆ ਵਿੱਚ ਇਹਦੇ, ਓਕੇ ਜੀ। ਤੇ ਸੱਤ ਫੈਨ ਪਾਵਾਂਗੇ ਤੇ ਉਹ ਵੀ ਲਿਆਵਾਂਗੇ, ਤੁਹਾਨੂੰ ਇਹ ਵੀ ਦੱਸਾਂ ਕਿੰਨੇ ਦਾ ਸਮਾਨ ਆਇਆ ਆਪਣਾ, ਵੀ ਉਹ ਕਿੰਨੇ ਦੀ ਆਉਂਦੀ ਹੈ, ਠੀਕ ਹੈ ਜੀ। ਤੇ ਮਿੱਤਰੋ, ਛੋਟਾ ਕਲੱਚ ਆ ਇਹ, ਹੈਗਾ ਤਰਵੰਜਾ ਦਸ ਵਾਲਾ ਮਿੱਤਰੋ ਕਲੱਚ ਇਹਦਾ, ਓਕੇ, ਤਰਵੰਜਾ ਦਸ ਵਾਲਾ। ਤੇ ਜਿਹੜੀ ਜਿਹੜੀ ਮਿੱਤਰੋ ਪਲੇਟ ਨਾ ਪੀਟੀਓ ਵਾਲੀ ਪਾਉਣੀ ਆ, ਉਹ ਵੀ ਫੋਰ ਫੈਨ ਪਾਵਾਂਗੇ। ਇਹ ਵੀ ਯਾਰ ਛੋਟੀ ਆ ਬੱਚੇ ਦੇ, ਪਤਾ ਨਹੀਂ ਕੰਪਨੀ ਕੀ ਸੋਚ ਕੇ ਇਹ ਚੀਜ਼ਾਂ ਪਾਉਂਦੀ ਆ, ਪਰ ਛੱਡ ਦੇ ਥੋੜਾ ਬਗਾਨੇ ਪੱਤ, ਇਹ ਰਗੜ ਕੇ ਰੱਖਦਾ ਫੜ ਕੇ। ਚਲੋ ਮਿੱਤਰੋ, ਸਮਾਨ ਸਮੂਨ ਲੈ ਕੇ ਆਉਂਦੇ ਟਰੈਕਟਰ ਦਾ ਤੇ ਕਰਦੇ ਆ ਫਿੱਟ ਆਪਾਂ। ਤੇ ਮਿੱਤਰੋ, ਮੇਰੇ ਤੋਂ ਬਲੌਗ ਤਾਂ ਨਹੀਂ ਪਾ ਹੋਏ ਦੋ ਤਿੰਨ ਮਹੀਨੇ, ਤੇ ਯਾਰ ਮੇਰਾ ਡੈਡੀ ਬਹੁਤ ਬਿਮਾਰ ਸੀਗਾ। ਡੈਡੀ ਮੇਰਾ ਤਿੰਨ ਮਹੀਨੇ ਇੰਨਾ ਬਿਮਾਰ ਸੀ ਨਾ, ਬਹੁਤ ਜ਼ਿਆਦਾ ਸੀਗਾ। ਤੇ ਤੁਹਾਨੂੰ ਦੱਸੇ ਦਿੰਦਾ ਵੀ ਕਾਹਤੇ ਨਹੀਂ ਮੇਰੇ ਬਲੌਗ ਆਏ। ਤੇ ਮਿੱਤਰੋ, ਇਸ ਕਰਕੇ ਨਾ ਮੇਰੇ ਤੋਂ ਬਲੌਗ ਨਹੀਂ ਪਏ। ਤੇ ਡੈਡੀ ਮੇਰੇ ਦੀ ਯਾਰ ਡੈਥ ਹੋ ਗਈ ਆ ਨੌਵੇਂ ਮਹੀਨੇ ਦੀ ਗਿਆਰਾਂ ਤਰੀਕ ਨੂੰ, ਤੇ ਇਸ ਕਰਕੇ ਨਹੀਂ ਯਾਰ ਮੇਰੇ ਤੋਂ ਬਲੌਗ ਪਏ। ਹੋਰ ਨਹੀਂ ਕੋਈ ਚੱਕਰ ਆ, ਕੰਮ ਦਾ ਵੀ ਇੱਕ ਪੂਰਾ ਰੱਛ ਪਿਆ ਸੀ ਟਰੈਕਟਰਾਂ ਦਾ, ਇੱਕ ਯਾਰ ਉਧਰ ਘਰ ਦੀ ਪਰੇਸ਼ਾਨੀ ਹੈ ਨਾ, ਜਦੋਂ ਬੰਦੇ ਤੇ ਆ ਜਾਂਦੀ ਆ ਤੇ ਫਿਰ ਬੰਦੇ ਨੂੰ ਕੋਈ ਸੁੱਝਦਾ ਨਹੀਂਗਾ, ਫਿਰ ਇਹ ਚੀਜ਼ਾਂ ਆਪਾਂ ਨੂੰ ਮੈਟਰ ਨਹੀਂ ਕਰਦੀਆਂ। ਤੇ ਹੁਣ ਆਪਾਂ ਮਿੱਤਰੋ ਚਲਾਵਾਂ ਕੰਮ ਫਿਰ ਦੁਬਾਰੇ ਉੱਦਾਂ ਹੀ ਜਿੱਦਾਂ ਪਹਿਲਾਂ ਚੱਲਦਾ ਸੀਗਾ। ਤੇ ਇਹ ਮਿੱਤਰੋ ਬਹੁਤ ਸਾਵਧਾਨੀ ਨਾਲ ਖੋਲ੍ਹਣਾ ਪੈਂਦਾ। ਮੋਹਰੇ ਅੱਠ ਪਲੇਟਾਂ ਆ, ਲੰਬੜਾ ਅੱਠ ਹੈ ਕਿੰਨੀਆਂ? ਦੋ ਚਾਰ ਛੇ ਅੱਠ, ਹਾਂ ਅੱਠ ਪਲੇਟਾਂ। ਤੇ ਜੈਕ ਜੁੱਕ ਲਾ ਕੇ ਮਿੱਤਰੋ ਫੇਰ ਖੋਲ੍ਹਣਾ ਪੈਂਦਾ, ਨਹੀਂ ਤਾਂ ਇਹ ਪਲਟਾ ਵੀ ਖਾ ਜਾਂਦਾ ਇੱਦਾਂ। ਹੁਣ ਕਿੱਦਾਂ ਕਰੀਏ ਸਮਾਨ ਦਾ? ਹਾਂ, ਤੇ ਹੁਣ ਮਿੱਤਰੋ ਸਮਾਨ ਸਮੂਨ ਲੈ ਕੇ ਆਉਣਾ ਇਹਦਾ, ਸਮਾਨ ਸਮੂਨ ਲੈ ਕੇ ਤੇ ਕਰਦੇ ਆ ਫਿੱਟ। ਤੇ ਮਿੱਤਰੋ, ਇਹਦੇ ਬੈਰਿੰਗ ਵੀ ਪੱਟਣੇ ਆ, ਬੈਰਿੰਗ ਪੱਟ ਲਏ ਆ।
ਤੇ ਡੀਲ ਨਾਲ ਧੋਵਾਂਗੇ ਸਵਾਰ ਕੇ ਐਨ ਚੰਗੀ ਤਰ੍ਹਾਂ, ਨਵੇਂ ਹੀ ਪਾਵਾਂਗੇ, ਨਾ ਕਿ ਉਹਨਾਂ ਨੂੰ ਗਰੀਸ ਭਰਨੀ ਆ, ਠੀਕ ਹੈ ਜੀ। ਤੇ ਨਵੇਂ ਮਿੱਤਰੋ ਪਾ ਕਰੋ ਬੈਰਿੰਗ ਜਦੋਂ ਟਰੈਕਟਰ ਖੁਲਾਉਂਦੇ ਆ।
ਸਪਰੇਅ ਤਾਂ ਹੈਗੀ ਆ।
ਤੇ ਆਹ ਵੀ ਫਰਾਈ ਵੀਲ ਵੀ ਲਾਵਾਂਗੇ। ਤੇ ਸੌ ਪਰਸੈਂਟ ਸੌ ਦੇ ਵਿੱਚੋਂ ਮਿੱਤਰੋ ਅੱਸੀ ਪਰਸੈਂਟ ਸੱਠ ਪਰਸੈਂਟ ਸਹੀ ਆ ਬੈਰਿੰਗ, ਪਰ ਨਵਾਂ ਹੀ ਪਾਉਣਾ ਆਪਾਂ। ਦੋ ਢਾਈ ਸੌ ਦੀ ਖਾਤਰ ਆਪਾਂ ਇਹ ਬੈਰਿੰਗ ਨਹੀਂ ਰੱਖਣਾ, ਨਵਾਂ ਹੀ ਠੋਕਾਂਗੇ, ਠੀਕ ਹੈ ਜੀ, ਕਿਉਂਕਿ ਖੋਲ੍ਹਣਾ ਬਹੁਤ ਔਖਾ ਟਰੈਕਟਰ। ਇੱਦਾਂ ਦੀਆਂ ਚੀਜ਼ਾਂ ਤੇ ਮਿੱਤਰੋ ਡੇਢ ਡੇਢ ਦੋ ਦੋ ਸੌ ਦੇ ਨਾ ਕੰਜੂਸੀ ਨਾ ਕਰਿਆ ਕਰੋ। ਇਹ ਨਵਾਂ ਹੀ ਪਾਵੋ ਭਾਵੇਂ ਸਹੀ ਆ, ਇਹਦਾ ਪਤਾ ਨਹੀਂ ਕਿਹੜੇ ਮੌਕੇ ਸੀਜ਼ ਮਾਰ ਜਾਣਾ ਨੇ। ਲਓ ਜੀ ਮਿੱਤਰੋ, ਆਪਾਂ ਆ ਸਫਾਈ ਕਰਤੀ ਆ ਹਵਾ ਦੇ ਨਾਲ। ਇੱਦਾਂ ਚੀਜ਼ਾਂ ਦਾ ਨਾ ਫਾਇਦਾ ਲੈ ਲੈਣਾ ਚਾਹੀਦਾ। ਇਹ ਸਾਈਡ ਤੇ ਖੜਾ ਕੀਤਾ ਇਹ ਆ, ਮੈਂ ਇਹਨੂੰ ਕਰੋ ਕੱਢੋ ਬਾਹਰ ਇਹਨੂੰ, ਮੈਂ ਲਈਏ ਕੰਮ ਆਪਾਂ ਇੱਥੋਂ। ਲੈ ਤਾਂ ਧੂੜ ਪੱਟਦੀ ਕਿ ਨਹੀਂ? ਪਰ ਯਾਰ ਮੂੰਹ ਸਾਰੇ ਇੱਕ ਹੋ ਜਾਂਦਾ, ਕਿਉਂ ਲੰਬੜਾ? ਓਹੋ, ਲੈ ਤਾਂ ਐਵੇਂ ਨਹੀਂ ਨੋਟ ਬਣਦੇ, ਏਦਾਂ ਕਮਾਈਆਂ ਕਰਨੀਆਂ ਪੈਂਦੀਆਂ। ਸਫਾਈ ਬਹੁਤ ਜ਼ਰੂਰੀ ਹੈ ਮਿੱਤਰੋ, ਕਿਉਂਕਿ ਅੱਜ ਜਿੰਨਾ ਗੰਦ ਨਿਕਲਿਆ ਹਨਾ, ਖਾਸ ਕਰਕੇ ਜੌਂਡੀਅਰ 'ਚ ਬਹੁਤ ਪ੍ਰੋਬਲਮ ਪੈਂਦੀ ਹੈ ਤੇ ਕਲੱਚ ਹਾਰਡ ਹੋ ਜਾਂਦੇ ਆ, ਠੀਕ ਹੈ ਜੀ। ਜਿੰਨੀ ਸਫਾਈ ਕਰੋਗੇ ਉਨਾ ਕਲੱਚ ਰੈਲਾ ਚੱਲਣਾ ਮਿੱਤਰੋ ਇਹ। ਬਾਕੀ ਰਮਾ ਕਰਾਂਗੇ ਸਾਰੀਆਂ ਸ਼ਾਫਟਾਂ ਆਪਾਂ ਖੋਲ ਕੇ ਯਰਕ ਮਾਰਾਂਗੇ, ਠੀਕ ਹੈ, ਐਨ ਰੈਲੀਆਂ ਕਰ ਦੇਣੀਆਂ ਆਪਾਂ, ਪਾਣੀ ਵਾਂਗੂ ਚੱਲੂ ਕਲੱਚ ਮਿੱਤਰੋ ਇਹਦਾ।
ਤਾਂ ਲਿਖਾ ਲਓ। ਅੱਛਾ ਜੀ, ਸਮਾਨ ਲਿਖਾਈਏ ਤੁਹਾਨੂੰ ਕੀ ਕੀ ਚਾਹੀਦਾ ਨਾਲ?
ਹੈ ਲਿਆ ਫੜਾ।
ਮੈਂ ਵੀ ਸਮਾਨ ਲਗਾ
ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹੈਲੋ,
ਆ ਭਾਜੀ, ਸੈਲਫ ਵੱਲ ਵੀ ਮਾਰਦੇ ਮਾੜਾ ਜਿਹਾ ਕੱਟਣਾ ਸੈਲਫ ਵੀ ਉੱਪਰ ਮਾਰਿਆ ਮਾਰਿਆ ਪੂਰਾ
ਲੋ ਆਹ ਸੈਲਫ ਤੇ ਮਾਰਦੇ ਕਚਰਾ, ਐ ਮਾਰਦੇ ਹਵਾ ਬਾਜ ਚੰਗੀ ਤਰ੍ਹਾਂ ਸੈਲਫ ਦੇ ਵਿੱਚ, ਬਾਅਦ ਚ ਸਾਫ ਹੋ। ਲਾ ਲਿਆ ਫੋਨ। ਤੇ ਮਿੱਤਰੋ ਆਪਾਂ ਸਮਾਨ ਸਮੂਨ ਲਿਖਾ ਦਈਏ ਦੁਕਾਨਦਾਰ ਨੂੰ, ਤੇ ਉਹ ਸਮਾਨ ਆਪਾਂ ਨੂੰ ਉੱਥੋਂ ਮਿਲੂਗਾ ਦੁਕਾਨ ਤੋਂ, ਨੂਰ ਮਹਿਲੋਂ ਹੀ।
ਬੀਜੀ ਆਉਂਦਾ। ਪ੍ਰੈਸ਼ਰ ਪਲੇਟ
ਇਹਦੇ ਬੈਰਿੰਗ ਵੀ ਪੱਟਦੇ ਪੀਟੀਓ ਵਾਲਾ ਆ, ਫਰਾਈ ਵੀਲਰ ਵਾਲਾ। ਠੀਕ ਆ, ਨਿਕਲਦਾ ਕਿ ਨਹੀਂ ਗੰਦ? ਚੱਲ ਨਿਕਲ ਗਿਆ।
ਲਓ ਵੀ ਮਿੱਤਰੋ, ਸਮਾਨ ਤਾਂ ਆਪਾਂ ਸਾਰਾ ਲਿਖਾਤਾ ਦੁਕਾਨਦਾਰ ਨੂੰ ਤੇ ਆਪਾਂ ਨੇ ਕੋਲ ਸਮਾਨ ਆਉਣਾ ਘੰਟੇ ਤੇ।
ਹਵਾ ਕਿਤੇ ਵੀ ਥੋੜੀ ਖੋਲ ਲਾ ਇਹਨੂੰ। ਵੈ ਖੋਲੀ ਆ ਅਹ ਦੂਜੇ ਦਾ, ਅੱਛਾ ਇਹਦਾ ਦੂਜਾ ਸੁਪਰ ਸੀਡਰ ਤੇਰੇ ਕੋਲ ਹੀ ਖੜਾ, ਖੋਲੀ ਦੇਖ ਲੈ ਕੇ।
ਤੇ ਬਾਕੀ ਦੇਖੋ ਕਿੰਨੇ ਟਾਈਮ ਤੇ ਆਉਂਦਾ, ਤੁਹਾਨੂੰ ਸਾਰਾ ਸਮਾਨ ਦਿਖਾਵਾਂਗੇ ਬਲੌਗ ਰਾਹੀਂ। ਦੇਖੀ ਕੀ ਆਪਾਂ ਸਮਾਨ ਲੈ ਕੇ ਆਉਂਦੇ, ਕਿਹੜੀ ਪ੍ਰੈਸ਼ਰ ਪਲੇਟ ਪਾਉਣੀ ਆ, ਉਹ ਵੀ ਤੁਹਾਨੂੰ ਸ਼ੇਅਰ ਕਰਾਂਗੇ, ਠੀਕ ਹੈ।
ਹਾਂ,
ਕੋਈ ਵੀ ਗੱਲ ਕਰਨੀ ਹੈ, ਕੋਈ ਵੀ ਟਰੈਕਟਰ ਦਾ ਕੰਮ ਕਰਨਾ ਆਪਾਂ ਮਿੱਤਰੋ, ਜੋ ਵੀ ਸਮਾਨ ਲਿਆਉਣਾ ਤੁਹਾਡੇ ਨਾਲ ਸ਼ੇਅਰ ਪੂਰਾ ਕਰਾਂਗੇ, ਠੀਕ ਹੈ, ਕਿਉਂਕਿ ਤੁਸੀਂ ਮੇਰੀ ਫੈਮਿਲੀ ਆ, ਕਿਉਂਕਿ ਤੁਸੀਂ ਹੈਗੇ ਸਾਡੀ ਫੈਮਿਲੀ, ਠੀਕ ਹੈ ਜੀ।
ਬਸ ਉਨੀ ਕੁ ਵੱਡੀ ਕਰ ਲਾ। ਕੱਲ ਵੀ ਸਹੀ ਪਿਆ ਉਹਦੇ ਕੋਲ ਕੱਟਿਆ ਨਾ। ਚੱਲ ਬਸ ਠੀਕ ਹੈ।
ਤੇ ਜਿਹੜਾ ਵੀ ਸਮਾਨ ਪਾਉਣਾ ਤੁਹਾਨੂੰ ਇਹ ਵੀ ਦੱਸਾਂਗੇ ਕਿਹੜਾ ਪਾਰਟ ਨੰਬਰ ਆ, ਕਿੱਥੋਂ ਮਿਲਦਾ ਆ, ਕਿੰਨੇ ਦਾ ਹੈਗਾ, ਠੀਕ ਹੈ ਜੀ।
ਭਾਈ ਸਪਰੇਅ ਨਹੀਂ ਲੈ ਕੇ।
ਸਾਰਾ ਕੁਝ ਸ਼ੇਅਰ ਕਰਾਂਗੇ ਤੇ ਸਾਡੀਆਂ ਵੀਡੀਓ ਦੇਖੀ ਜਾਇਆ ਕਰੋ, ਇੱਦਾਂ ਹੀ ਪਟਾਕੇ ਪਾਈ ਚਲੋ, ਠੀਕ ਹੈ। ਇੱਦਾਂ ਬਲੌਗ ਤੁਹਾਨੂੰ ਆਈ ਜਾਣੇ ਨਵੇਂ ਤੋਂ ਨਵੇਂ, ਠੀਕ ਹੈ ਜੀ। ਲੋ ਮਿੱਤਰੋ, ਜਲੰਧਰ ਪਹੁੰਚ ਗਏ ਆਪਾਂ। ਆਹ ਪਿਆ ਆਪਣਾ ਸਮਾਨ, ਠੀਕ ਹੈ ਜੀ। ਤੇ ਦੁਕਾਨਦਾਰ ਨੇ ਪੰਦਰਾਂ ਆਪਾਂ ਨੂੰ ਖਰਾਬ ਹੋ ਗਈ ਤਾਂ ਨਾ, ਤੇ ਆਪਾਂ ਨੂੰ ਫਿਰ ਇੱਥੇ ਆ ਕੇ ਸਮਾਨ ਲਿਆਉਣਾ ਪਿਆ, ਠੀਕ ਨੀ।
ਸਹੀ ਗੱਲ ਹੈ ਭਾਜੀ ਯਾਰ, ਸਵੇਰ ਦੇ ਬੈਠੇ ਭੈਣ ਇੱਥੋਂ ਲਿਆਉਣਾ ਪਿਆ ਜਾ ਕੇ।
ਇੱਥੇ ਸਾਨੂੰ ਮਿੱਤਰੋ ਆਪ ਹੀ ਲੈਣਾ ਪਿਆ ਸਮਾਨ ਜਲੰਧਰ ਆਣ ਕੇ। ਚਲੋ ਸਮਾਨ ਚੱਕਦੇ ਹਾਂ ਆਪਣਾ, ਆਹ ਪਿਆ। ਲਓ ਵੀ ਮਿੱਤਰੋ, ਸਮਾਨ ਲਿਆ ਚੱਕ ਆਪਾਂ, ਠੀਕ ਹੈ ਜੀ। ਤੇ ਭਾਰਤ ਬਾਜੇ ਕੋਲ ਸੀਗਾ, ਉੱਥੋਂ ਲੈ ਲਏ ਦੋ ਹੀ ਨਗ ਲੈ ਲਏ ਆਪਾਂ ਸਮਾਨ ਦੇ। ਤੇ ਹੁਣ ਚੱਲਦੇ ਹਾਂ ਟਰੈਕਟਰ ਕੋਲ। ਮਿੱਤਰੋ, ਸਾਡਾ ਟਾਈਮ ਬਹੁਤ ਖਰਾਬ ਹੋਇਆ, ਆਏ ਸਵੇਰ ਦੇ ਹੀ ਸੱਤ ਵਜੇ। ਭਾਜੀ ਕਹਿੰਦਾ ਵੀ ਟਰੈਕਟਰ ਫਿੱਟ ਕਰਨਾ, ਫਿੱਟ ਕਰਨਾ ਵੀ ਛੇਤੀ ਛੇਤੀ ਆ ਜਿਓ। ਆਏ ਮਿੱਤਰੋ ਛੇਤੀ ਕਾਹਦੇ ਆਏ ਆ, ਦਿਹਾੜੀ ਸਾਰੀ ਗੱਲ ਹੋ ਗਈ ਆਪਣੇ। ਚਲੋ ਹੁਣ ਟਰੈਕਟਰ ਫਿੱਟ ਕਰਦੇ ਜੀ ਆ ਕੇ, ਤੇ ਗੱਡੀ ਲਈ ਭਰਾਣੇ ਮੋੜ। ਤੇ ਹੁਣ ਜਾ ਕੇ ਮਿੱਤਰੋ ਟਰੈਕਟਰ ਕੋਲ ਹੀ ਮਿਲਦੇ ਆ, ਠੀਕ ਹੈ ਜੀ। ਬਣੇ ਰਹੋ ਬਲੌਗ ਦੇ ਨਾਲ, ਜਾਣਾ ਨਹੀਂ ਕਿਤੇ ਵੀ, ਓਕੇ। ਉੱਥੇ ਜਾ ਕੇ ਟੱਕਰਦੇ ਆਪਾਂ। ਲਓ ਵੀ ਮਿੱਤਰੋ, ਆਪਾਂ ਆ ਗਏ ਆ ਤੇ ਆਹ ਚੱਕੋ, ਆ ਗਈ ਆ ਜੀ ਫੋਰ ਫੈਨ ਪਲੇਟ, ਓਕੇ ਜੀ, ਹੈਵੀ।
ਬਿੱਲੂ ਭਾ ਰੋਟੀ ਤਾਂ ਖਾਏਗਾ ਮਾੜੀ ਮੋਟੀ ਆ ਹੁਣ।
ਪ੍ਰਸ਼ਾਦਾ ਲੈ ਆਇਆ ਕੋਈ, ਖਾ ਲਵਾਂਗੇ। ਤੇ ਆਹ ਚੱਕੋ ਮਿੱਤਰੋ, ਦਿਖਾ ਦਿੰਦੇ ਕਿਹੜੀ ਪਲੇਟ ਤੁਹਾਨੂੰ। ਆਹ ਚੱਕੋ ਪੰਜਾਹ ਪਝੱਤਰ ਵਾਲੀ ਮਿੱਤਰੋ, ਠੀਕ ਹੈ ਜੀ। ਇਹ ਮਿੱਤਰੋ ਪੰਜਾਹ ਪਝੱਤਰ ਨੂੰ ਆਉਂਦੀ ਆ ਪ੍ਰੈਸ਼ਰ ਪਲੇਟ, ਸਾਰੀ ਕੰਪਲੀਟ ਹੈ। ਇਹ ਕਰਦੇ ਆ ਫਿੱਟ ਮਿੱਤਰੋ। ਉਧਰ ਆਪਣਾ ਟਰੈਕਟਰ ਹੋਈ ਜਾਂਦਾ ਫਿੱਟ, ਫਰਾਈ ਵੀਲ ਵੀ ਫਿੱਟ ਕਰਤਾ ਆਪਾਂ। ਚੱਕ ਲਓ ਵੀ ਮਿੱਤਰੋ, ਲੌਕ ਕਰਤਾ ਆਪਾਂ, ਠੀਕ ਹੈ ਜੀ। ਲੌਕ ਕਰਕੇ ਤੇ ਫਰਾਈ ਵੀਲ ਕਰਤਾ। ਬੈਰਿੰਗ ਵੀ ਮਿੱਤਰੋ ਨਵਾਂ ਪਾਇਆ ਆਪਾਂ ਓਰੀਜਨਲ, ਠੀਕ ਹੈ ਜੀ, ਐਸ ਕੇ ਐਫ ਦਾ ਕੰਪਨੀ ਦਾ। ਲਓ ਜੀ ਮਿੱਤਰੋ, ਹੁਣ ਘੜੀ ਆ ਗਈ ਆ ਇਹਦੀ ਫਿੱਟ ਕਰਨ ਦੀ। ਸਵੇਰ ਦੇ ਖੱਜਲ ਹੋਏ ਫਿਰਦੇ ਆ ਮਿੱਤਰੋ, ਪਤਾ ਨਹੀਂ ਕਿਹਦਾ ਮੂੰਹ ਦੇਖ ਲਿਆ ਸੀ ਅੱਜ ਯਾਰ, ਖੱਜਲ ਬਹੁਤ ਹੋਏ ਆ, ਠੀਕ ਨੀ। ਲਓ ਵੀ ਕਰਤਾ ਫਿੱਟ ਆਪਾਂ। ਐ ਪਲੇ ਵੀ ਜ਼ੀਰੋ ਜ਼ੀਰੋ ਮਿੱਤਰੋ, ਇਹ ਮਿੱਤਰੋ ਸੱਤ ਫੈਨ ਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਓਕੇ ਜੀ। ਤੇ ਇਹ ਪਝੱਤਰ ਐਚ ਪੀ ਦਾ ਮਿੱਤਰੋ ਕਲੱਚ ਹੈ, ਹੈਵੀ ਰੱਖੋ ਮਿੱਤਰੋ। ਜਿਹਨਾਂ ਤੋਂ ਹੈਗੇ ਆ ਨਾ ਚੁਰੰਜਾ ਜ਼ੀਰੋ ਪੰਜ, ਜਦੋਂ ਤੁਸੀਂ ਕਲੱਚ ਦਾ ਟਰੈਕਟਰ ਦਾ ਕੰਮ ਕਰਾਉਂਦੇ ਆ ਤੇ ਮਿੱਤਰੋ ਹੈਵੀ ਰਖਾਵੋ ਕਲੱਚ, ਠੀਕ ਹੈ ਜੀ। ਇਹ ਖੜਕਾ ਦਿੰਦਾ ਛੋਟੇ ਕਲੱਚ ਨੂੰ, ਪ੍ਰੈਸ਼ਰ ਪਲੇਟ ਨੂੰ।
ਇੰਜਨ ਹੈਵੀ ਆ।
ਹਾਂ, ਇੰਜਣ ਹੈਗੇ ਹੈਵੀ ਮਿੱਤਰੋ। ਆਹ ਪ੍ਰੈਸ਼ਰ ਪਲੇਟ ਦੇ ਬਾਜੇ ਵਜਾ ਤੇ ਫੜ ਕੇ, ਇਹ ਕੱਢ ਕੇ ਕੰਡਮ ਆਪਾਂ ਬਾਹਰ ਰੱਖਤਾ ਤੇ ਹੈਵੀ ਕਲੱਚ ਰੱਖਤਾ, ਪੂਰਾ ਕੰਪਲੀਟ ਹੈ, ਪ੍ਰੈਸ਼ਰ ਸਾਰੇ ਕੰਪਲੀਟ ਹੈ।
ਕਾਲਾ ਵੀ ਹੈ ਕਾਲਾ।
ਇਹ ਮਿੱਤਰੋ ਜਿਹੜਾ ਸਮਾਨ ਲਿਆ ਨਾ ਆਪਾਂ, ਇਹ ਦੁਕਾਨਦਾਰ ਤੋਂ ਲਿਆ, ਕਿਉਂਕਿ ਦੁਕਾਨਦਾਰਾਂ ਦੇ ਉਧਾਰ ਉਧੂਰ ਚੱਲਦੇ ਰਹਿੰਦੇ ਹੁੰਦੇ ਆ, ਤੇ ਅਸੀਂ ਉੱਥੋਂ ਅਵੇਲੇਬਲ ਨਹੀਂ ਲਿਆ, ਠੀਕ ਹੈ ਜੀ।
ਹੈਲੋ, ਹਾਂਜੀ।
ਜੇ ਮੈਂ ਜਾਂਦਾ ਏਜੰਸੀ ਮਿੱਤਰੋ, ਇਹ ਮੈਂ ਬਿਲ ਤੁਹਾਨੂੰ ਸ਼ੋਅ ਕਰਦਾ, ਠੀਕ ਹੈ ਜੀ।
ਕੀ ਸੀ ਆਪਦਾ
ਤੇ ਉਹਦਾ ਵੀ ਤੇਈ ਤੇਈ ਕੁ ਹਜ਼ਾਰ ਦਾ ਸਾਰਾ ਸਿਸਟਮ ਹੈਗਾ, ਜੁਗਾੜ ਸਾਰਾ ਜਿੰਨਾ ਵੀ ਹੈਗਾ, ਵਿੱਚ ਬੈਰਿੰਗ ਬੁਰਿੰਗ ਪਾ ਕੇ ਨਾ ਇਹਦੇ ਕਲੱਚ ਦੇ
ਪੰਜ ਸੌ ਅੱਸੀ ਰੁਪਏ ਦਾ, ਛੇ ਸੌ ਦਾ ਲਾ ਦੇ ਸਾਢੇ ਛੇ। ਇਹ ਚਿੱਟੀ ਗਰੀਸ ਹੁੰਦੀ ਆ,
ਤੇਈ ਚੌਵੀ ਕੁ ਹਜ਼ਾਰ ਦਾ ਬਣਨਾ ਸਾਰਾ ਸਮਾਨ ਇਹ।
ਤੇ ਕਰੀਮ ਨਹੀਂ ਆ ਨਾ। ਮਾੜੀ ਮਾੜੀ ਉਹ ਜੋੜੀ ਹੁੰਦਾ ਜੋੜੀ ਹੁੰਦਾ।
ਇਹ ਬੈਰਿੰਗ ਵੀ ਆਪਾਂ ਨਵੇਂ ਪਾਏ ਆ ਜੀ ਸਾਰੇ ਆ, ਓਕੇ ਜੀ। ਤੇ ਅੱਜ ਨਾ ਇਹ ਜਿੱਡਾਂ ਪੱਟ ਕੇ, ਠੀਕ ਹੈ ਜੀ, ਤੇ ਤਾਂ ਗਰੀਸ ਭਰ ਕੇ ਐਂ ਠੋਕ ਕੇ ਫਿਰ ਜਿੱਡਾਂ ਆਪਾਂ ਲਾ ਲੈਣੀਆਂ ਇਹਦੀਆਂ, ਸੀਲਾਂ ਆਪਾਂ ਬੰਦ ਕਰ ਦੇਣਾ।
ਆਪਣੇ ਬੈਰਿੰਗ ਉਧਰ ਹੈਗੇ ਤਾਂ ਕੰਮ ਦੇ ਆ ਥੋੜੇ ਜਿਹੜੇ ਉਹਦੇ ਨਾਲ ਕੱਢੇ। ਆਹ ਵਾਲੇ
ਤੇ ਜਦੋਂ ਆਪਾਂ ਨਵੇਂ ਬੈਰਿੰਗ ਲਿਆਉਂਦੇ ਆ ਤਾਂ ਮਿੱਤਰੋ ਉਹਦੇ ਵਿੱਚ ਗਰੀਸ ਗਰੂਸ ਨਹੀਂ ਹੁੰਦੀ ਹੈਗੀ, ਉਹਦੇ ਸੁੱਕੇ ਜਿਹੇ ਹੁੰਦੇ, ਮਾੜੀ ਮੋਟੀ ਚਲਮੀ ਜਿਹੀ ਹੁੰਦੀ ਹੈ। ਉਹਨੂੰ ਇਹ ਟਰੈਕਟਰ ਫਿੱਟ ਕਰ ਦੇਣਾ। ਮਿੱਤਰੋ ਟਾਈਮ ਬਹੁਤ ਥੋੜ੍ਹਾ ਖਰਾਬ ਹੋ ਗਿਆ ਅੱਜ, ਦਿਹਾੜੀ ਖਰਾਬ ਹੋ ਗਈ। ਲਓ ਬਈ ਕਰਤਾ ਫਿੱਟ ਮਿੱਤਰੋ ਟਰੈਕਟਰ, ਠੀਕ ਹੈ ਜੀ। ਤੇ ਜੁਆਇੰਟ ਜੁਆਇੰਟ ਲਾ ਤੇ ਹੁਣ ਆਪਾਂ ਗਾਰਡ ਲਾਵਾਂਗੇ ਇਹਦਾ ਫੁੱਟ ਰੈਸਟ ਵਾਲਾ, ਤੇ ਐਨ ਓਕੇ ਆ। ਕਿਉਂ ਪਿੰਦਰ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ, ਤੇ ਆਹ ਪਿਛਲਾ ਮਿੱਤਰੋ ਹਥਿਆਰ ਆ, ਕਿਉਂਕਿ ਆਪਾਂ ਇਹ ਘਰ ਘਰ ਕੰਮ ਕਰਨ ਵਾਲੇ ਮਿਸਤਰੀ, ਠੀਕ ਹੈ ਜੀ। ਤੇ ਇਹ ਕੱਢੀਏ ਬਾਹਰ ਪੈਪ, ਤੇ ਪੈਪ ਕੱਢ ਕੇ ਤਾਂ ਮਿੱਤਰੋ ਸਾਈਡ ਤੇ ਰੱਖਦੇ ਆ। ਤੇ ਹੁਣ ਸ਼ੋਆਂ ਸ਼ੋਆਂ ਟਰੈਕਟਰ ਦੀਆਂ ਲਾਈਏ, ਬਹੁਤੀਆਂ ਗੱਲਾਂ ਨਾ ਕਰਦੇ ਹੋਏ। ਹਾਂ, ਆ ਮਿੱਤਰੋ ਟਾਈਆਂ ਟੂਈਆਂ ਲੈ ਕੇ ਆਉਂਦੀਆਂ ਆਪਾਂ। ਕੰਮ ਇੱਕ ਨੰਬਰ ਲਾਉਣਾ, ਇਹ ਨਹੀਂ ਹੈ ਕਿ ਧਾਗਿਆਂ ਨਾਲ ਬੰਨ੍ਹ ਦੋ ਪੈਪ ਜਾਂ ਇੱਦਾਂ ਕਰ ਲਓ। ਮਿੱਤਰੋ ਟਾਈ ਲਾਵਾਂਗੇ, ਟਾਈਆਂ ਦੇ ਨਾਲ ਸੋਹਣਾ ਲੱਗਦਾ ਟਰੈਕਟਰ, ਠੀਕ ਹੈ ਜੀ। ਨਵਾਂ ਹੀ ਟਰੈਕਟਰ ਆ, ਕੋਈ ਪ੍ਰੋਬਲਮ ਆ ਗਈ ਮਿੱਤਰੋ, ਭਰਾ ਸਾਡਾ ਪਰੇਸ਼ਾਨ ਹੋ ਗਿਆ। ਮੈਂ ਕਿਹਾ ਟੈਨਸ਼ਨ ਲੈ, ਅਸੀਂ ਆ ਗਏ ਤੇਰੇ ਕੋਲ, ਠੀਕ ਨੇ। ਚਲੋ ਓਕੇ ਰਿਪੋਰਟਾਂ ਖਿੱਚੀਏ ਕੰਮ ਨੂੰ। ਹੋ ਗਿਆ ਸਾਹਿਬ ਇਹ ਮੋਟੇ
ਆ ਪੈਪ ਜਿਹਾ ਮਿੱਟੀ ਆ ਮਾੜੀ ਜਿਹੀ, ਉਦੋਂ ਦਾ ਸਾਫ ਹੈ।
ਫੜ ਕੇ ਰੱਖੀ ਨਾ, ਚਲ ਛੱਡ ਦੇ। ਲਓ ਵੀ ਕਰ ਦਈਏ ਫਿੱਟ ਹੁਣ ਗਾਰਡ ਗੂੜ ਇਹਦੇ। ਲਓ ਵੀ ਕਰਤਾ ਸਾਹਣ ਤਿਆਰ।
ਲਓ ਵੀ ਓਕੇ ਹੋ ਗਈਆਂ ਰਿਪੋਰਟਾਂ, ਕਰੀਏ ਸਟਾਰਟ ਇਹਨੂੰ। ਮਾੜੀ ਹਵਾ ਲਾ ਦੀ ਰਹੇ, ਪੰਪ ਮਾਰੀ ਤਾਂ ਭਾਈ ਮਣੇ ਭਾਈ।
ਭਰਾਵਾ ਨਹੀਂ ਚੱਲਾ, ਇੱਥੇ ਹੀ ਆ ਬੈਟਰੀ ਜੀਪ ਇੱਥੇ ਹੀ ਖੜੀ ਆ ਧੁੱਪਾਂ ਦੇ।
ਲਓ ਵੀ ਫਿੱਟ ਕਰਤਾ ਮਿੱਤਰੋ ਚੁਰੰਜਾ ਜ਼ੀਰੋ ਪੰਜ ਤੇ ਲਾਤੀ ਸ਼ੋਸ਼ਾ ਇਹਦੀ। ਤੇ ਭਾਜੀ ਕਹਿੰਦਾ ਮਗਰਾ ਤੇਲ ਵੀ ਚੈੱਕ ਕਰ ਲਿਓ ਮੜੇ ਦਾ। ਆ ਕੱਪੜਾ ਦਿਓ ਪਿੱਛੋਂ, ਚੈੱਕ ਕਰ ਕੱਢ ਬਾਹਰ।
ਚੱਕਰ ਪੈਂਦਾ ਹੀ ਹੁਣ।
ਹੈਗਾ
ਲੈਫਟ ਕਿੱਥੇ ਬੰਨੀ ਆ?
ਘੱਟ ਆ, ਤਿੰਨ ਚਾਰ ਲੀਟਰ ਘੱਟ ਆ ਭਾਈ ਦੱਸ ਦੇ। ਮਤਲਬ ਤੇਲ ਘੱਟ ਆ ਬੱਚੇ ਤੇ, ਚੰਗਾ ਚੈੱਕ ਕਰ ਲਿਆ, ਚਾਰ ਪੰਜ ਲੀਟਰ ਘੱਟ ਆ, ਪੰਜ ਲੀਟਰ ਪੈਣਾ। ਲਓ ਜੀ ਮਿੱਤਰੋ ਕਲੱਚਾਂ ਨੂੰ ਓਕੇ ਆ। ਤੇ ਮਿੱਤਰੋ ਜੇ ਨਾ ਜੌਨ ਡੀਅਰ ਦੇ ਵਿੱਚ ਹੀ ਆ ਪ੍ਰੋਬਲਮ ਇਹ, ਜਦੋਂ ਟਰੈਕਟਰ ਚੱਲੀ ਜਾਣਾ ਕਲੱਚ ਟਾਈਟ ਹੋਣਾ, ਇਹ 'ਚ ਪਲੇ ਨਹੀਂ ਹੁੰਦੀ। ਆ ਪੰਦਰਾਂ ਨੰਬਰ ਨਟ ਖੋਲੋ ਤੇ ਆ ਮਿੱਤਰੋ ਕਲੰਪ ਲੱਗਾ ਇਹਦੇ ਇੱਦਾਂ ਆ ਦੇ, ਤੇ ਇਹ ਪਿੱਛੇ ਨੂੰ ਇੱਦਾਂ ਹੋ ਜਾਂਦਾ, ਠੀਕ ਹੈ ਜੀ। ਆ ਇੱਦਾਂ ਪਿੱਛੇ ਨੂੰ ਹੋ ਗਿਆ ਕਲੰਪ, ਆ ਖੋਲ ਕੇ ਪੈਨ ਬਾਹਰ ਕੱਢ ਕੇ ਮਿੱਤਰੋ ਇਹ ਰਾੜ 'ਚ ਰਾੜ ਯਾਨੀ ਕਿ ਲੰਮੀ ਕਰਨੀ ਆਪਾਂ, ਓਕੇ ਆ ਇਹ ਵਾਲੀ। ਤੇ ਆ ਪੀਟੀਓ ਕਲੱਚ ਆ, ਜਦੋਂ ਤੁਹਾਨੂੰ ਨਾ ਟਾਈਟ ਲੱਗੂਗਾ ਤੇ ਮਿੱਤਰੋ ਫੇਰ ਕੰਮ ਕਰਨਾ। ਜੇ ਲੀਵਰ ਰੈਲਾ ਲੱਗਣ ਲੱਗ ਪਿਆ ਨਾ, ਰੈਲਾ ਜਿਹਾ ਲੱਗਣ ਲੱਗ ਪਿਆ ਤੇ ਪੀਟੀਓ ਤੁਹਾਡੀ ਖੜਨ ਖੜਨ ਦਾ ਚਾਂਸ ਆ ਵੀ ਰੁਕ ਰੁਕ ਕੇ ਚੱਲੂਗੀ ਉਹ। ਇਹ ਟਾਈਟ ਚੱਲਣਾ ਚਾਹੀਦਾ ਲੀਵਰ। ਚਲੋ ਕਰੀਏ ਸਟਾਰਟ, ਓਕੇ ਆ। ਤੇ ਹੁਣ ਲੈ ਕੇ ਉਹਨਾਂ ਟਰਾਈ ਆਪਾਂ ਇਹਦੀ। ਲੈ ਬਈ ਫਿਰ ਟਰਾਈ ਚੱਲੀਏ ਮਿੱਤਰੋ। ਭਾਈ ਮੁੰਡੇ ਨੂੰ ਫੜ ਕੇ ਰੱਖ ਯਾਰ। ਚਲੋ ਮਿੱਤਰੋ ਟਰੈਕਟਰ ਕੱਢਦੇ ਆ ਬਾਹਰ, ਆਪਾਂ ਬਾਹਰ ਕੱਢ ਕੇ ਚੈੱਕ ਕਰਕੇ ਲਿਆਉਂਦੇ ਆ।